ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹਿਲਾ ਤੀਜਾ। ਸੋ ਥਾਉ ਸਚ ਮਨ ਨਿਰਮਲ ਹੋਏ, ਸਚ ਨਿਵਾਸ ਕਰੇ ਸਚ ਸੋਏ। ਸੱਚੀ ਬਾਣੀ ਜੁਗ ਚਾਰੇ ਜਾਪੈ, ਸਭ ਕਿਛ ਸਾਚਾ ਆਪੇ ਆਪੈ। ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੋ ਥਾਏ ਰਹਾਉ। ਜਲੋਂ ਇਹ ਜੀਵਾ ਦੂਜੈ ਭਾਏ, ਹਰ ਰਸਨਾ ਚਾਖੈ ਫੀਕਾ ਆਲਾਏ। ਬਿਨ ਬੂਝੇ ਤਨ ਮਨ ਫੀਕਾ ਹੋਏ, ਬਿਨ ਨਾਵੈ ਦੁਖੀਆ ਚੱਲਿਆ ਰੋਏ। ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ, ਗੁਰ ਕਿਰਪਾ ਤੇ ਸੱਚ ਸਮਾਇ। ਸਾਚੇ ਰਾਤੀ ਗੁਰ ਸ਼ਬਦ ਵਿਚਾਰ, ਅੰਮ੍ਰਿਤ ਪੀਵੈ ਨਿਰਮਲ ਧਾਰ। ਨਾਮ ਸਮਾਵੈ ਜੋ ਭਾਂਡਾ ਹੋਏ, ਊਂਧੈ ਭਾਂਡੇ ਟਿਕੇ ਨਾ ਕੋਏ। ਗੁਰ ਸ਼ਬਦੀ ਮਨ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਨਾਮ ਸਮਾਵੈ ਜੋ ਭਾਂਡਾ ਹੋਏ, ਊਂਧੈ ਭਾਂਡੈ ਟਿਕੇ ਨਾ ਕੋਏ। ਗੁਰ ਸ਼ਬਦੀ ਮਨ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਵੰਜਾ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦੇ ਰਹਾਉ ਦੇ ਬੰਦ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਵੈਸ ਸੋ ਥਾਇ ਰਹਾਉ।
ਜੀਵਨ ਜਿਹੜਾ ਮਨੁੱਖ ਦਾ ਸੁਚੱਜਾ ਬਣਦਾ ਹੈ, ਉਹ ਸੱਚੀ ਸੰਗਤ ਕਰਨ ਦੇ ਨਾਲ ਬਣਦਾ ਹੈ। ਇੱਕ ਹੁੰਦਾ ਸੰਗਤ, ਇੱਕ ਹੈ ਕੁਸੰਗਤ। ਜਦੋਂ ਮਨੁੱਖ ਭੈੜੀ ਸੰਗਤ ਵਿੱਚ ਪੈ ਜਾਂਦਾ ਹੈ, ਉਹਦਾ ਜੀਵਨ ਵਿਕਾਰਾਂ ਦੇ ਵਿੱਚ ਫਸ ਕੇ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਪਰ ਜਿਹੜਾ ਗੁਰੂ ਕੀ ਸੰਗਤ ਕਰਦਾ ਹੈ, ਉਹਦਾ ਜੀਵਨ ਜਿਹੜਾ ਸਫਲ ਹੁੰਦਾ ਹੈ। ਸਤਿਗੁਰੂ ਕਹਿੰਦੇ, ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ, ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਪਾਤਸ਼ਾਹ ਜੀ ਨੇ ਸੰਗਤ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ। ਗੁਰੂ ਨਾਨਕ ਸਾਹਿਬ ਜਿੱਥੇ ਜਾਂਦੇ ਸਨ, ਸੰਗਤ ਕਾਇਮ ਕਰਦੇ ਸਨ ਵੀ ਘੱਟੋ ਘੱਟ ਦੋ ਟਾਈਮ ਸਾਰੇ ਇਕੱਠੇ ਹੋ ਬੈਠੋ, ਤੇ ਉਹ ਫਿਰ ਸੰਗਤ ਬਣ ਗਈ। ਕੋਈ ਗੁਰਦੁਆਰਾ ਬੜੀ ਸੰਗਤ, ਪੱਕੀ ਸੰਗਤ, ਇੱਦਾਂ ਇਤਿਹਾਸ ਸਾਡੇ ਸਾਹਮਣੇ ਹੈ। ਪਰ ਗੁਰਬਾਣੀ ਵਿੱਚ ਇਹ ਵੀ ਆਖਿਆ ਕਿ ਸੰਗਤ ਕਿਹਨੂੰ ਕਹਿੰਦੇ ਆ। ਉਹ ਸੰਗਤ ਥੋੜ੍ਹੇ ਹੁੰਦੀ ਜਿਹੜੇ ਬਹੁਤ ਹਜ਼ਾਰਾਂ ਲੋਕ ਇਕੱਠੇ ਹੋਣ। ਕਿਸੇ ਵੱਡੇ ਇਕੱਠ ਨੂੰ ਸੰਗਤ ਨਹੀਂ ਕਿਹਾ ਜਾ ਸਕਦਾ। ਤੇ ਸਤਿਗੁਰੂ ਬਾਣੀ ਵਿੱਚ ਜਵਾਬ ਦਿੰਦੇ, ਕਹਿੰਦੇ ਸਤ ਸੰਗਤ ਕੈਸੀ ਜਾਣੀਏ। ਨਾਲ ਜਵਾਬ ਦਿੱਤਾ, ਕਹਿੰਦੇ ਜਿੱਥੇ ਏਕੋ ਨਾਮ ਵਖਾਣੀਏ, ਜਿੱਥੇ ਇੱਕ ਪਰਮੇਸ਼ਰ ਦਾ ਨਾਮ ਸਿਮਰਨ ਹੁੰਦਾ ਹੈ। ਵੈਸੇ ਤਾਂ ਸਤਿਗੁਰੂ ਨੇ ਆਖਿਆ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਜਦੋਂ ਅਸੀਂ ਸੰਗਤ ਕਰਦੇ ਹਾਂ, ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ। ਪਰ ਜਿੱਥੇ ਸਿਮਰਨ ਹੁੰਦਾ ਨਾ, ਉੱਥੇ ਪਰਮਾਤਮਾ ਆਪ ਹੁੰਦਾ ਹੈ। ਬਾਣੀ ਵਿੱਚ ਪ੍ਰਮਾਣ ਹੈ, ਕਹਿੰਦੇ ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰ। ਉਹ ਸੰਗਤ ਜਿਹਦੇ ਨਾਲ ਸਾਡਾ ਜੀਵਨ ਸਫਲ ਹੁੰਦਾ, ਜੈਸੀ ਸੰਗਤ ਤੈਸੀ ਰੰਗਤ। ਪਰ ਸਤਿਗੁਰੂ ਇਹ ਵੀ ਬਾਣੀ ਵਿੱਚ ਕਹਿੰਦੇ, ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਤੇ ਜਿਹਨੂੰ ਵੱਡੇ ਭਾਗਾਂ ਨਾਲ ਸੰਗਤ ਮਿਲ ਗਈ, ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿੰਨ ਭੇਟਤ, ਭੇਟਤ ਮਤਲਬ ਸੰਗਤ ਦਾ ਮਿਲਾਪ ਕਰਨ ਨਾਲ, ਤਿੰਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੇ ਪਰੋਈ। ਸੰਗਤ ਇਦਾਂ ਦੀ ਚੀਜ਼ ਹੈ ਸਾਧ ਸੰਗਤ ਜੀ, ਮਾਫ ਕਰਨਾ, ਜਿਹਦਾ ਕਿਤੇ ਵੀ ਮਨ ਨਹੀਂ ਟਿਕਦਾ ਨਾ, ਉਹ ਸੰਗਤ ਵਿੱਚ ਆ ਕੇ ਮਨ ਟਿਕ ਜਾਂਦਾ। ਤੇ ਇਹ ਵੀ ਹੈ ਨਾਲ ਮਾਫ ਕਰਨਾ, ਜਿਹਦਾ ਮਨ ਸੰਗਤ ਵਿੱਚ ਨਹੀਂ ਆ ਕੇ ਟਿਕਿਆ ਤਾਂ ਉਹਦਾ ਮਨ ਕਿਤੇ ਵੀ ਨਹੀਂ ਟਿਕ ਸਕਦਾ। ਸਤਿਗੁਰੂ ਦੇ ਬਚਨ ਹੈ, ਕਹਿੰਦੇ ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਓ ਅਰੂੜਾ। ਜਿਹੜਾ ਮਨ ਬੜਾ ਚੰਚਲ ਹੈ ਨਾ, ਟਿਕਦਾ ਨਹੀਂ ਹੈ, ਪਰ ਜਦੋਂ ਅਸੀਂ ਸੰਗਤ ਕਰਦੇ ਹਾਂ, ਗੁਰੂ ਕੀ ਸੰਗਤ ਕਰਦੇ ਹਾਂ ਤੇ ਮਨ ਟਿਕਦਾ। ਅੱਜ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਕਰਮ ਹੋਵੈ ਸਤ ਸੰਗ ਮਿਲਾਏ। ਸਹਿਜ ਪਾਠ ਆਪ ਜੀ ਕਰਦੇ ਹੋ। ਕਰਮ ਸ਼ਬਦ ਦੋ ਰੂਪਾਂ ਦੇ ਵਿੱਚ ਆਇਆ। ਜਦੋਂ ਸੰਸਕ੍ਰਿਤ ਵਿੱਚ ਕਰਮ ਦਾ ਅਰਥ ਹੁੰਦਾ ਕੰਮ, ਇੱਥੇ ਫਾਰਸੀ ਦੇ ਵਿੱਚ ਆਇਆ ਕਰਮ ਦਾ ਅਰਥ ਅਰਥ ਹੈ ਬਖਸ਼ਿਸ਼। ਉਹਦੀ ਕਿਰਪਾ ਦੇ ਨਾਲ, ਉਹਦੀ ਰਹਿਮਤ ਦੇ ਨਾਲ ਕਰਮ ਹੋਵੇ ਸਤ ਸੰਗ ਮਿਲਾਏ। ਉਹਦੀ ਜਦੋਂ ਰਹਿਮਤ ਹੁੰਦੀ ਹੈ, ਉਹ ਸਤ ਸੰਗਤ ਵਿੱਚ ਬੁਲਾਉਂਦਾ ਹੈ, ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਆਪਣੇ ਨਾਲ ਜੋੜਦਾ ਹੈ। ਹੁਣ ਸੰਗਤ ਵਿੱਚ ਹੈ ਕੀ? ਸਤਿਗੁਰੂ ਨੇ ਤਾਂ ਮਹਿਮਾ ਦੱਸੀ ਹੈ, ਕਹਿੰਦੇ ਇਦਾਂ ਦੀ ਜੀਵਨ ਦਾ ਜੀਉਣ ਦਾ ਢੰਗ ਆ ਜਾਂਦਾ। ਕਹਿੰਦੇ ਜਿਸ ਤਰ੍ਹਾਂ ਨਾ ਕੋਈ ਪਿੰਗਲਾ ਪਰਬਤ ਚੜ੍ਹ ਜਾਏ, ਹੋ ਨਹੀਂ ਸਕਦਾ, ਪਰ ਜਿਹੜਾ ਮਨ ਕਰਕੇ ਪਿੰਗਲਾ ਹੈ, ਅੰਦਰੋਂ ਪਿੰਗਲਾ ਹੈ, ਨਹੀਂ ਚੱਲਦਾ ਸੀ, ਉਹ ਵੀ ਚੱਲ ਸਕਦਾ, ਬੜੀ ਉਚਾਈ ਤੇ ਪਹੁੰਚ ਸਕਦਾ ਹੈ। ਪਿੰਗੁਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਤੇ ਜਿਹੜਾ ਮੂਰਖ ਹੈ ਨਾ, ਉਹ ਵੀ ਬਕਤਾ ਬਣਾ ਦਿੰਦਾ ਪਰਮੇਸ਼ਰ, ਏਡੀ ਸੰਗਤ ਦੀ ਮਹਿਮਾ ਹੈ। ਖਲ ਚਤਰ ਬਕੀਤਾ ਅੰਧਲੇ ਤ੍ਰਿਭਵਨ ਸੂਝਿਆ। ਜਿਹੜਾ ਮਨ ਕਰਕੇ ਅੰਨਾ ਸੀ ਨਾ, ਉਹਨੂੰ ਤਿੰਨ ਲੋਕਾਂ ਦੀ ਸੋਝੀ ਆ ਜਾਂਦੀ ਆ। ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਗੁਰੂ ਨੂੰ ਮਿਲ ਕੇ ਉਹ ਪਵਿੱਤਰ ਹੋ ਜਾਂਦਾ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਕਰਮ ਹੋਵੈ ਸਤ ਸੰਗ ਮਿਲਾਏ। ਇਹੋ ਜਿਹਾ ਇਤਿਹਾਸ ਸਾਖੀਆਂ ਸਾਡੇ ਸਾਹਮਣੇ ਆ, ਜਿਨ੍ਹਾਂ ਨੇ ਇੱਕ ਵਾਰੀ ਵੀ ਸੰਗਤ ਕੀਤੀ, ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕੀਤਾ। ਕਿੱਥੋਂ ਇਤਿਹਾਸ ਸ਼ੁਰੂ ਹੋਇਆ? ਭਾਈ ਭਗੀਰਥ ਜੀ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਬਣਦੇ ਆ। ਭਾਈ ਭਗੀਰਥ ਲਾਹੌਰ ਜਾਂਦਾ ਹੈ, ਭਾਈ ਮਨਸੁਖ ਗੁਰੂ ਦਾ ਸਿੱਖ ਬਣਦਾ ਹੈ। ਭਾਈ ਮਨਸੁਖ ਜੀ ਬਹੁਤ ਵੱਡੇ ਵਪਾਰੀ, ਸੰਗਲਾ ਦੀਪ ਜਾਂਦੇ ਆ। ਰਾਜਾ ਸ਼ਿਵ ਨਾਮ, ਇਹ ਸੰਗਤ ਦੀ ਮਾਨਤਾ ਹੈ ਨਾ, ਇੱਕ ਤੋਂ ਇੱਕ ਦੀਵੇ ਤੋਂ ਜਗਦਾ ਰਿਹਾ, ਅਨੇਕਾਂ ਦੀਵੇ ਜਗਦੇ ਰਹੇ। ਸੰਗਤ ਵਿੱਚ ਬਹੁਤ ਜਲਦੀ ਅਸੀਂ ਬਾਣੀ ਦੇ ਵਿੱਚ ਪ੍ਰਭਾਵਿਤ ਹੁੰਦੇ ਹਾਂ। ਬਾਣੀ ਸੁਣਦੇ ਹਾਂ, ਜਦੋਂ ਕੀਰਤਨ ਸੁਣਦੇ ਹਾਂ, ਸਤਿਗੁਰੂ ਦੇ ਬਚਨ ਸੁਣਦੇ ਹਾਂ, ਇਹ ਸੰਗਤ ਵਿੱਚ ਪ੍ਰਭਾਵੀ ਹੈ। ਗੁਰੂ ਮਹਾਰਾਜ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਪਰਮੇਸ਼ਰ ਆਪ ਸੰਗਤ ਵਿੱਚ ਵਸ ਵਰਤਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਕਰਮ ਹੋਵੈ ਸਤ ਸੰਗ ਮਿਲਾਏ, ਉਹਦੀ ਬਖਸ਼ਿਸ਼ ਹੁੰਦੀ ਆ ਤੇ ਉਹ ਸਤ ਸੰਗਤ ਵਿੱਚ ਮਿਲਾਉਂਦਾ ਹੈ। ਤੇ ਸੰਗਤ ਵਿੱਚ ਕੀ ਕਰਨਾ? ਹਰ ਗੁਣ ਗਾਵੈ ਬੈਸ ਸੋ ਥਾਏ, ਉਸ ਥਾਂ ਦੇ ਉੱਪਰ ਬੈਠ ਕੇ ਪਰਮਾਤਮਾ ਦੇ ਗੁਣ ਗਾਉਣ ਕਰਨੇ। ਗੁਰੂ ਮਹਾਰਾਜ ਕਹਿੰਦੇ ਭਾਈ ਸੰਗਤ ਐਸੀ ਚੀਜ਼ ਹੈ ਜਿੱਥੇ ਆਪਾਂ ਪਰਮਾਤਮਾ ਦੇ ਗੁਣਾਂ ਦੇ ਨਾਲ ਸਾਂਝ ਪਾਉਂਦੇ ਹਾਂ। ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੋ ਥਾਏ ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਸੋ ਥਾਉ ਸੱਚ ਮਨ ਨਿਰਮਲ ਹੋਏ। ਇਹ ਜਿਹੜਾ ਸਤ ਸੰਗਤ ਦਾ ਅਸਥਾਨ ਹੈ ਤੇ ਬੜਾ ਪਵਿੱਤਰ ਹੈ। ਸੋ ਥਾਉ ਸੱਚ ਮਨ ਨਿਰਮਲ ਹੋਏ, ਇੱਥੇ ਆ ਕੇ ਮਨ ਪਵਿੱਤਰ ਕਰਨ ਦੀ ਜਾਚ ਆਉਂਦੀ ਹੈ। ਸਤ ਸੰਗਤ ਚਟਸਾਲ ਜਿੱਥੇ ਹਰ ਗੁਣ ਸਿੱਖਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਇਹ ਜਿਹੜੀ ਸੰਗਤ ਹੈ ਨਾ, ਇਹ ਕੋਈ ਪੂਜਾ ਸਥਾਨ ਨਹੀਂ ਹੈ। ਗੁਰਦੁਆਰਾ ਜਿਹੜਾ ਹੈ ਇਹ ਸਿੱਖੀ ਦਾ ਸਕੂਲ ਹੈ ਜਿੱਥੋਂ ਅਸੀਂ ਗੁਣ ਸਿੱਖਣੇ ਆ। ਸੋ ਥਾਉ ਸੱਚ ਮਨ ਨਿਰਮਲ ਹੋਏ, ਸੱਚ ਨਿਵਾਸ ਕਰੇ ਸੱਚ ਸੋਏ। ਫਿਰ ਉਸ ਹਿਰਦੇ ਘਰ ਦੇ ਵਿੱਚ ਉਹ ਸੱਚਾ ਨਿਵਾਸ ਕਰਦਾ ਹੈ। ਸੱਚੀ ਬਾਣੀ ਜੁਗ ਚਾਰੇ ਜਾਪੈ। ਜਦੋਂ ਸੱਚੀ ਬਾਣੀ ਦੇ ਨਾਲ ਮਨੁੱਖ ਆਪਣੀ ਸਾਂਝ ਪਾਉਂਦਾ ਹੈ, ਜੁਗ ਚਾਰੇ ਜਾਪੈ, ਉਹਨੂੰ ਪੂਰੇ ਸੰਸਾਰ ਦੇ ਵਿੱਚ ਉਹਨੂੰ ਲੋਕੀ ਜਾਣਨ ਲੱਗ ਜਾਂਦੇ ਆ। ਅੱਜ ਆਪਾਂ ਦੇਖੋ ਸਾਧ ਸੰਗਤ ਜੀ, ਕਬੀਰ ਸਾਹਿਬ ਹੋਇਆ, ਰਵਿਦਾਸ ਜੀ ਆ, ਭਗਤ ਨਾਮਦੇਵ ਜੀ ਆ, ਬੜੇ ਮਹਾਨ ਭਗਤ ਹੋਏ ਆ। ਪਰ ਉਹਨਾਂ ਦੇ ਸਮੇਂ ਵਿੱਚ ਰਾਜੇ ਕਿਹੜੇ ਸਨ ਕਿਸੇ ਨੂੰ ਨਹੀਂ ਪਤਾ ਜਿਨ੍ਹਾਂ ਨੇ ਰਾਜ ਕੀਤਾ ਸੀ। ਪਰ ਉਹਨਾਂ ਨੇ ਐਸੀ ਬਖਸ਼ਿਸ਼ ਪ੍ਰਾਪਤ ਕੀਤੀ, ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਰਵਿਦਾਸ ਜੀ ਨੂੰ ਵੀ ਲੋਕ ਜਾਣਦੇ ਆ, ਕਬੀਰ ਸਾਹਿਬ ਨੂੰ ਵੀ ਜਾਣਦੇ ਆ, ਬਾਬਾ ਫਰੀਦ ਸਾਹਿਬ ਨੂੰ ਵੀ ਜਾਣਦੇ ਆ। ਕਹਿਣ ਦਾ ਭਾਵ ਹੈ ਕਿ ਉਹਦਾ ਨਾਮ ਜਪਣ ਦੇ ਨਾਲ ਸੱਚੀ ਬਾਣੀ ਜੁਗ ਚਾਰੇ ਜਾਪੈ, ਸਭ ਕਿਛ ਸਾਚਾ ਆਪੇ ਆਪੈ। ਸਿਰਫ ਲਗਾਂ ਮਾਤਰਾ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਹੁਣ ਆਪੇ ਵੀ ਹੈ ਤੇ ਆਪੈ ਵੀ ਹੋਏ, ਉਹ ਆਪ ਹੀ ਪਰਮੇਸ਼ਰ, ਆਪ ਹੀ ਸਭ ਕੁਝ ਹੈ, ਉਹ ਸਦਾ ਥਿਰ ਹੈ। ਸਭ ਕਿਛ ਸਾਚਾ ਆਪੇ ਆਪੈ, ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੋ ਥਾਏ ਰਹਾਉ। ਹੁਣ ਇੱਥੇ ਬੈਠ ਕੇ ਪਰਮੇਸ਼ਰ ਦੇ ਗੁਣ ਗਾਉਣੇ ਆ, ਤੇ ਗੁਣ ਆਪਾਂ ਕਾਹਦੇ ਨਾਲ ਗਾਉਂਦੇ ਆ? ਜੀਵਾ ਦੇ ਨਾਲ ਗਾਉਂਦੇ। ਸਤਿਗੁਰੂ ਕਹਿੰਦੇ ਜਲੋਂ ਇਹ ਜੇਵਾ ਦੂਜਾ ਭਾਏ। ਕਹਿੰਦੇ ਉਹ ਜੀਭ ਸੜ ਜਾਣੀ ਚਾਹੀਦੀ ਜਿਹੜੇ ਰੱਬ ਨੂੰ ਛੱਡ ਕੇ ਹੋਰ ਹੋਰ ਸਵਾਦਾਂ ਦੇ ਵਿੱਚ ਲੱਗੀ ਹੋਈ ਹੈ। ਜਲੋਂ ਜਲੋਂ ਇਹ ਜੇਵਾ ਦੂਜਾ ਭਾਏ, ਕਹਿੰਦੇ ਇਹ ਜੀਵਾ ਸੜ ਜਾਏ, ਜਲੋਂ ਇਹ ਜੇਵਾ ਦੂਜੇ ਭਾਏ। ਹਰ ਰਸ ਨਾ ਚਾਖੈ ਫੀਕਾ ਆਲਾਏ। ਰੱਬ ਦੇ ਪਰਮੇਸ਼ਰ ਦੇ ਨਾਮ ਦੇ ਰਸ ਨੂੰ ਨਹੀਂ ਪ੍ਰਾਪਤ ਕਰਦੀ, ਨਿੰਦਾ ਵਰਗੇ ਅਲੱਗ-ਅਲੱਗ ਰਸਾਂ ਦੇ ਵਿੱਚ ਲੱਗੀ ਹੋਈ ਆਪਣੇ ਜੀਵਨ ਨੂੰ ਬਰਬਾਦ ਕਰਦੀ ਹੈ। ਬਿਨ ਬੂਝੇ, ਬਿਨਾਂ ਸਮਝ ਤੋਂ ਤਨ ਮਨ ਫੀਕਾ ਹੋਏ। ਜਿੱਦਾਂ ਆਪਾਂ ਆਸਾ ਕੀ ਵਾਰ ਦੇ ਵਿੱਚ ਵੀ ਪੜ੍ਹਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਬਚਨ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸਦੀਏ ਫਿੱਕੈ ਫਿੱਕੀ ਸੋਏ, ਫਿੱਕਾ ਦਰਗਾਹ ਸਟੀਏ ਫਿੱਕੇ। ਫਿੱਕਾ ਜੀਵਨ ਕਹਿੰਦੇ ਮਨੁੱਖ ਦਾ ਰੁੱਖਾ ਜੀਵਨ ਬਣ ਜਾਂਦਾ। ਉਹ ਪਰਮੇਸ਼ਰ ਅਕਾਲ ਪੁਰਖ ਤੋਂ ਕੋਹਾਂ ਦੂਰ ਹੋ ਜਾਂਦਾ ਹੈ। ਹੁਣ ਕਈ ਲੋਕ ਸਵਾਲ ਕਰਦੇ ਆ ਵੀ ਅਸੀਂ ਬਾਣੀ ਪੜ੍ਹਦੇ ਹਾਂ, ਸ਼ਬਦ ਪੜ੍ਹਦੇ ਹਾਂ, ਵੀ ਬਾਣੀ ਅਸਰ ਕਰਦੀ ਹੈ? ਬਾਣੀ ਅਸਰ ਕਰਦੀ ਹੈ। ਹੁਣ ਕੋਈ ਬੰਦਾ ਸਾਨੂੰ ਕੋਈ ਗੱਲ ਕਹਿ ਦਿੰਦਾ, ਉਹ ਸਾਨੂੰ ਪੱਚੀ ਤੀਹ ਸਾਲ ਬਾਅਦ ਵੀ ਯਾਦ ਆ ਜਾਂਦੀ ਹੈ, ਫਲਾਣੇ ਬੰਦੇ ਨੇ ਮੈਨੂੰ ਗਾਲ ਕੱਢੀ ਸੀ, ਫਲਾਣੇ ਬੰਦੇ ਨੇ ਮੈਨੂੰ ਇੱਦਾਂ ਕਿਹਾ ਸੀ। ਪਰ ਮਾਫ਼ ਕਰਨਾ ਸ਼ਬਦ ਸਾਨੂੰ ਬਾਹਰ ਜਾਂਦੇ ਭੁੱਲ ਜਾਂਦਾ। ਸ਼ਬਦ ਕਿਹੜਾ ਸੁਣਿਆ ਸੀ, ਕਿਹੜਾ ਹੁਕਮ ਆਇਆ, ਕਿਹੜੇ ਕਿਹੜੀ ਸ਼ਬਦ ਕੀਰਤਨ ਹੋਇਆ ਸੀ, ਬਾਹਰ ਹੀ ਜਾ ਕੇ ਭੁੱਲ ਜਾਂਦੇ, ਕਿਉਂਕਿ ਸਾਡਾ ਧਿਆਨ ਨਹੀਂ ਸੀ। ਉਹਦੇ ਧਿਆਨ ਦੇ ਨਾਲ ਸੁਣਦਾ ਬੰਦਾ, ਨਿੰਦਾ ਵੀ ਸੁਣਦਾ ਧਿਆਨ ਦੇ ਨਾਲ ਸੁਣਦਾ, ਚੰਗੀਆਂ ਗੱਲਾਂ ਜੋ ਕੋਈ ਉਸਤਤ ਕਰਦਾ ਉਹ ਵੀ ਚੰਗੀ ਤਰ੍ਹਾਂ ਸੁਣਦਾ ਹੈ ਵੀ ਮੈਨੂੰ ਫਲਾਣੇ ਬੰਦੇ ਨੇ ਚੰਗਾ ਆਖਿਆ, ਫਲਾਣੇ ਨੇ ਮੈਨੂੰ ਮੰਦਾ ਆਖਿਆ, ਸਾਰਾ ਕੁਝ ਉਹਦੇ ਉੱਪਰ ਅਸਰ ਕਰਦਾ ਹੈ। ਤੇ ਜੇ ਹੁਣ ਬੰਦਾ ਜਿਹੜਾ ਹੈ ਬਾਣੀ ਕਿੱਦਾਂ ਅਸਰ ਕਰਦੀ ਆ, ਹੁਣ ਜਿਹੜੇ ਸਵਾਲ ਕਰਦੇ ਨੇ ਵੀ ਬਾਣੀ ਅਸਰ ਕਰਦੀ ਹੈ, ਕਿਉਂ ਨਹੀਂ ਕਰਦੀ? ਹੁਣ ਦੂਰ ਖੜਾ ਹੋਇਆ ਬੰਦਾ ਜਿਹਦੇ ਨਾਲ ਥੋੜ੍ਹੀ ਬਹੁਤੀ ਬੰਦੇ ਦੀ ਲਾਗ ਡਾਟ ਹੁੰਦੀ ਆ, ਤੇ ਦੂਰੋਂ ਬੰਦਾ ਭਾਵੇਂ ਕੁਛ ਬੋਲੇ ਨਾ ਬੋਲੇ, ਐਕਟਿੰਗ ਕਰਦਾ ਰਹੇ ਗੁੱਸੇ ਵਿੱਚ, ਤੇ ਉਹ ਬੰਦਾ ਉੱਥੇ ਲਾਲ ਪੀਲਾ ਹੋ ਜਾਏ ਖੜਾ ਖੜਾ। ਮਤਲਬ ਕਿੰਨਾ ਅਸਰ ਹੁੰਦਾ ਸ਼ਬਦਾਂ ਦਾ। ਤੇ ਬਾਣੀ ਵੀ ਅਸਰ ਕਰਦੀ ਹੈ, ਪਰ ਕਦੋਂ? ਜਦੋਂ ਅਸੀਂ ਉਹਨੂੰ ਧਿਆਨ ਦੇ ਨਾਲ ਸੁਣ ਕੇ ਉਹਨੂੰ ਵਸਾਉਣ ਦਾ ਯਤਨ ਕਰਦੇ ਹਾਂ। ਸਤਿਗੁਰੂ ਕਹਿੰਦੇ ਇਹ ਜੀਵਾ ਸੜ ਜਾਣੀ ਚਾਹੀਦੀ ਆ ਜਿਹੜੀ ਰੱਬ ਦੇ ਗੁਣਾਂ ਨੂੰ ਛੱਡ ਕੇ ਹੋਰ ਪਾਸੇ ਹੋਰ ਰਸਾਂ ਦੇ ਵਿੱਚ ਲੱਗੀ ਹੈ। ਜਲੋਂ ਇਹ ਜੇਵਾ ਦੂਜੈ ਭਾਏ ਹਰ ਰਸ ਨਾ ਚਾਖੈ, ਫੀਕਾ ਆਲਾਏ ਬਿਨ ਬੂਝੇ, ਤਨ ਮਨ ਫੀਕਾ ਹੋਏ, ਬਿਨ ਨਾਵੈ ਦੁਖੀਆ ਚੱਲਿਆ ਰੋਏ। ਨਾਮ ਤੋਂ ਬਿਨਾ ਦੁੱਖ ਹੀ ਦੁੱਖ ਹੈ। ਤੇ ਦੁਨੀਆ ਵਿੱਚ ਚੱਲਿਆ ਰੋਏ ਦਾ ਭਾਵ ਹੈ ਕਿ ਉਹ ਪਛਤਾਉਂਦਾ ਹੀ ਦੁਨੀਆ ਤੋਂ ਚਲਾ ਜਾਂਦਾ ਹੈ। ਪਛਤਾਵੇ ਦੇ ਵਿੱਚ ਉਹਦੀ ਜਦ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਬਿਨ ਨਾਵੈ ਦੁਖੀਆ ਚੱਲਿਆ ਰੋਏ। ਸਤਿਗੁਰੂ ਕਹਿੰਦੇ ਉਹ ਵੀ ਹਨ ਜਿਹੜੇ ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ। ਉਹ ਰਸਨਾ ਜਿਹਦੇ ਨਾਲ ਹਰੀ ਦੇ ਨਾਮ ਦੇ ਰਸ ਨੂੰ ਪ੍ਰਾਪਤ ਕਰਦੇ ਆ, ਸਹਿਜ ਵਿੱਚ ਆ ਜਾਂਦੇ ਆ, ਆਤਮਿਕ ਡੋਲਤਾ ਵਿੱਚ ਆ ਜਾਂਦੇ ਆ, ਪ੍ਰੇਮ ਦੇ ਵਿੱਚ ਆ ਜਾਂਦੇ ਆ। ਗੁਰੂ ਮਹਾਰਾਜ ਕਹਿੰਦੇ ਆ ਨਾ, ਜਿਹੜੇ ਇਹ ਰਸਨਾ ਪਰਮੇਸ਼ਰ ਦੇ ਨਾਮ ਨੂੰ ਨਹੀਂ ਪ੍ਰਾਪਤ ਕਰਦੀ, ਰੋਜ਼ ਆਪਾਂ ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕੀਤੇ ਜਿੱਚਰ ਹਰ ਰਸ ਪੱਲੇ ਨਾ ਪਾਏ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਰਸ ਚੱਖਦੀ ਹੈ। ਹੁਣ ਜਿਹਵਾ ਦੋ ਕੰਮ ਕਰਦੀ, ਰਸਨਾ ਜਿਹੜੀ ਦੋ ਕੰਮ ਕਰਦੀ। ਇੱਕ ਤਾਂ ਆਪਾਂ ਜੋ ਖਾਂਦੇ ਹਾਂ ਉਹਦਾ ਸਵਾਦ ਦੱਸਦੀ ਹੈ ਵੀ ਇਹ ਨਮਕੀਨ ਹੈ, ਮਿੱਠਾ ਹੈ, ਅਲੂਣਾ ਹੈ। ਤੇ ਇਸੇ ਤਰ੍ਹਾਂ ਦੂਸਰਾ ਕੰਮ ਕਰਦੀ, ਜੀਭ ਬੋਲਦੀ ਹੈ। ਹੁਣ ਬੋਲਣਾ ਕੀ ਹੈ? ਹੁਣ ਬੱਚਾ ਜਿਹੜਾ ਹੁੰਦਾ ਨਾ, ਸਾਲ ਡੇਢ ਸਾਲ ਦੇ ਵਿੱਚ ਬੋਲਣਾ ਸਿੱਖ ਲੈਂਦਾ, ਪਰ ਬੋਲਣਾ ਕੀ ਹੈ, ਕਦੋਂ ਬੋਲਣਾ, ਕਿੱਥੇ ਬੋਲਣਾ, ਇਹ ਸਾਰੀ ਜ਼ਿੰਦਗੀ ਲੱਗ ਜਾਂਦੀ। ਉਹ ਸਤਿਗੁਰੂ ਮਹਾਰਾਜ ਸਮਝਾਉਂਦੇ ਆ ਕਿ ਭਾਈ ਇਸ ਰਸਨਾ ਦੇ ਨਾਲ, ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ, ਗੁਰ ਕਿਰਪਾ ਤੇ ਸੱਚ ਸਮਾਏ। ਉਹ ਗੁਰੂ ਦੀ ਕਿਰਪਾ ਦੇ ਨਾਲ ਸੱਚ ਦੇ ਵਿੱਚ ਸਮਾ ਜਾਂਦੇ ਆ। ਸਾਚੇ ਰਾਤੀ, ਜਿਹੜੀ ਜੀਵਾ ਜਿਹੜੀ ਆ ਸੱਚ ਵਿੱਚ ਰੱਤੀ ਰਹਿੰਦੀ ਹੈ, ਕੀ ਕਰਦੀ ਹੈ? ਗੁਰ ਸ਼ਬਦ ਵਿਚਾਰ। ਉਹ ਗੁਰੂ ਕੇ ਸ਼ਬਦ ਦੀ ਵਿਚਾਰ ਨਾਲ ਜੁੜਦੀ ਹੈ। ਗੁਰੂ ਕੀ ਕਹਿੰਦਾ ਹੈ, ਗੁਰੂ ਦਾ ਹੁਕਮ ਕੀ ਹੈ, ਗੁਰੂ ਦੀ ਸ਼ਬਦ ਦੇ ਵਿਚਾਰ ਨਾਲ ਜੁੜਦੀ ਹੈ। ਹੁਣ ਕਈ ਬੰਦੇ ਤੁਹਾਨੂੰ ਵੀ ਮਿਲਦੇ ਆ, ਹੁਣ ਆਪਾਂ ਗੱਲ ਗੱਲ ਤੇ ਉਹ ਗਾਲ ਕੱਢਦੇ, ਗੱਲ ਗੱਲ ਤੇ ਉਹਨਾਂ, ਕਿਉਂਕਿ ਜੋ ਅੰਦਰ ਹੈ ਉਹ ਮੂੰਹ ਤੇ ਨਿਕਲੇਗਾ। ਤੇ ਉਹ ਵੀ ਤੁਹਾਨੂੰ ਮਿਲਦੇ ਆ, ਗੁਰਮੁਖ ਵੀ ਮਿਲਦੇ ਆ, ਜਿਹੜੇ ਗੱਲ ਗੱਲ ਤੇ ਵਾਹਿਗੁਰੂ ਕਹਿੰਦੇ ਆ ਵੀ ਚਲੋ ਜੋ ਹੈ ਵਾਹਿਗੁਰੂ। ਤੇ ਭਾਵਨਾ ਜੀ, ਕਿਉਂਕਿ ਜੋ ਅੰਦਰ ਹੈ ਤੇ ਉਹੀ ਮਨੁੱਖ ਦੇ ਅੰਦਰੋਂ ਬਾਹਰੋਂ ਨਿਕਲੇਗਾ। ਸਤਿਗੁਰੂ ਕਹਿੰਦੇ ਭਾਈ ਜਦੋਂ ਰਸਨਾ ਰਤੀ ਜਾਂਦੀ ਹੈ ਨਾ, ਸਾਚੇ ਰਾਤੀ ਗੁਰ ਸ਼ਬਦ ਵਿਚਾਰ, ਉਹ ਕਰਦੀ ਕੀ ਹੈ? ਅੰਮ੍ਰਿਤ ਪੀਵੈ ਨਿਰਮਲ ਧਾਰ। ਉਹ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਪਵਿੱਤਰ ਨਿਰਮਲ ਉਸ ਧਾਰ ਨੂੰ ਪ੍ਰਾਪਤ ਕਰਦੀ, ਉਹਦੇ ਅੰਦਰ ਇੱਕ ਰਸ ਚੋਂਦਾ ਹੈ, ਅੰਮ੍ਰਿਤ ਪੀਵੈ ਨਿਰਮਲ ਧਾਰ। ਅੱਗੇ ਚੌਥੇ ਪਦ ਵਿੱਚ ਸਤਿਗੁਰ ਕਹਿੰਦੇ ਨਾਮ ਸਮਾਵੇ ਜੋ ਭਾਂਡਾ ਹੋਏ।
ਹੁਣ ਗੁਰੂ ਸਾਹਿਬ ਨੇ ਸਮਝਾਉਣ ਦੇ ਤਰੀਕੇ ਅਲੱਗ-ਅਲੱਗ ਹੈ। ਬਾਣੀ ਵਿੱਚ ਬਹੁਤ ਸ਼ਬਦ ਆਉਂਦੇ ਜਿੱਥੇ ਹਿਰਦੇ ਨੂੰ ਭਾਂਡਾ ਆਖਿਆ। ਜਿੱਦਾਂ ਆਪਾਂ ਪੜ੍ਹਦੇ ਹਾਂ, ਭਾਂਡਾ ਧੋਏ ਵੈਸ ਧੂਪ ਦੇਵੋ ਤੋ ਦੁੱਧੇ ਕੋ ਜਾਵੋ। ਇਹ ਸੱਤ ਸੌ ਅਠਾਈ ਤੇ ਸੱਤ ਸੌ ਉਨੱਤੀ ਤੇ ਆਉਂਦਾ ਹੈ, ਜਿਨ ਕੋ ਭਾਂਡੇ ਭਾਉ ਤੇ ਨਾ ਸਵਾਰਸੀ। ਫਿਰ ਸੱਤ ਸੌ ਤੀਹ ਸਬ ਅੰਕ ਤੇ ਸ਼ਬਦ ਆਉਂਦਾ ਹੈ, ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਏ। ਗੁਰੂ ਸਾਹਿਬ ਕਹਿੰਦੇ ਨਾਮ ਸਮਾਵੇ ਜੋ ਭਾਂਡਾ ਹੋਏ। ਹੁਣ ਭਾਂਡਾ ਕੋਈ ਵੀ ਆਪਾਂ ਵਸਤੂ ਵੀ ਪਾਉਂਦੇ ਹਾਂ ਤਾਂ ਪਹਿਲਾਂ ਭਾਂਡੇ ਨੂੰ ਸਾਫ਼ ਕਰਦੇ ਹਾਂ। ਤੇ ਇਸੇ ਤਰ੍ਹਾਂ ਇਹ ਵੀ ਹਿਰਦਾ ਮਨ ਜਿਹੜਾ ਵਿਕਾਰਾਂ ਨਾਲ ਗੰਦਾ ਜਿਹੜਾ ਨਾ ਉਹਨੂੰ ਪਵਿੱਤਰ ਕਰਨਾ, ਤੇ ਤਾਂ ਹੀ ਉਹਦੇ ਵਿੱਚ ਨਾਮ ਟਿਕ ਸਕਦਾ ਹੈ। ਆਪਾਂ ਸੁਣ ਲੈਂਦੇ ਹਾਂ, ਭੁੱਲ ਜਾਂਦੇ ਹਾਂ, ਕਿਉਂਕਿ ਉਹ ਮਨੁੱਖਾਂ ਦੀ ਹਾਲਤ ਹੈ। ਸੁਣ ਲਿਆ ਤੇ ਉਹ ਵਸਿਆ ਨਹੀਂ ਨਾ, ਭਾਂਡਾ ਗੰਦਾ ਸੀ। ਤੇ ਸਤਿਗੁਰੂ ਕਹਿੰਦੇ ਨਾਮ ਸਮਾਵੇ ਜੋ ਭਾਂਡਾ ਹੋਏ, ਉਂਦੈ ਭਾਂਡੇ ਟਿਕੇ ਨਾ ਕੋਏ। ਹੁਣ ਜਿਹੜਾ ਭਾਂਡਾ ਉਂਦਾ ਹੈ, ਜਿਹੜਾ ਪੁੱਠਾ ਹੀ ਰੱਖਿਆ ਹੋਇਆ, ਉਲਟਾ ਕਰਕੇ ਰੱਖਿਆ ਭਾਂਡਾ, ਤੇ ਉਹਦੇ ਵਿੱਚ ਕੀ ਸਮਾ ਸਕਦਾ? ਉਂਦੈ ਭਾਂਡੇ ਟਿਕੇ ਨਾ ਕੋਏ, ਉਸ ਭਾਂਡੇ ਵਿੱਚ ਕੋਈ ਨਹੀਂ ਟਿਕ ਸਕਦਾ। ਹੁਣ ਸਿੱਧਾ ਹੋਵੇਗਾ ਤਾਂ ਹੁਣ ਜੇ ਸੁਣ ਲਿਆ ਤੇ ਬਾਹਰ ਜਾ ਕੇ ਭੁੱਲ ਗਏ ਕਿਹੜਾ ਸ਼ਬਦ ਸੀ, ਕਿਹੜਾ ਸ਼ਬਦ, ਕਿਹੜਾ ਹੁਕਮ ਆਇਆ, ਕਿਉਂਕਿ ਭਾਂਡਾ ਹੀ ਪੁੱਠਾ ਸੀ। ਜੇ ਭਾਂਡਾ ਸਿੱਧਾ ਹੁੰਦਾ ਤੇ ਗੁਰੂ ਮਹਾਰਾਜ ਕਹਿੰਦੇ ਭਾਈ ਉਂਦੇ ਭਾਂਡੇ ਕਛੂ ਨਾ ਸਵਾਵੇ, ਸਿੱਧੇ ਅੰਮ੍ਰਿਤ ਧਾਰ। ਸਿੱਧਾ ਰੱਖਾਂਗੇ, ਜਿੱਦਾਂ ਪਾਣੀ ਦਾ ਭਾਂਡਾ ਪਿਆ ਹੋਵੇ, ਬਰਸਾਤ ਹੁੰਦੀ ਹੋਵੇ, ਭਾਵੇਂ ਟੂਟੀ ਥੱਲੇ ਨਲਕੇ ਥੱਲੇ ਪਿਆ ਹੋਵੇ, ਕਿਤੇ ਵੀ ਭਾਂਡਾ ਭਰ ਜਾਏਗਾ। ਉਂਦਾ ਭਾਂਡੇ ਟਿਕੇ ਨਾ ਕੋਏ, ਤੇ ਉਹਦੇ ਭਾਂਡੇ ਵਿੱਚ ਕੁਛ ਵੀ ਨਹੀਂ ਟਿਕਦਾ। ਉਹਨਾਂ ਨੇ ਭਾਂਡੇ ਬੜੇ ਸਿੱਧੇ ਰੱਖੇ ਸੀ, ਚਾਹੇ ਭਾਈ ਭਗੀਰਥ ਸੀ, ਭਾਈ ਭਾਈ ਮਨਸੁਖ ਸੀ, ਭੂਮੀਆਂ ਚੋਰ ਸੀ, ਸੱਜਣ ਠੱਗ ਸੀ। ਕਿੰਨੇ ਗੁਰੂ ਸਾਹਿਬ ਨੂੰ ਮਿਲੇ ਆ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਮਿਲੇ ਆ। ਪਰ ਜਦੋਂ ਆਉਂਦੇ ਸੀ ਗੁਰੂ ਸਾਹਿਬ ਦੇ ਕੋਲ ਭਾਂਡਾ ਸਿੱਧਾ ਕਰਕੇ ਆਉਂਦੇ ਕਿ ਇਹ ਸਤਿਗੁਰੂ ਮਹਾਰਾਜ ਕਿਰਪਾ ਕਰ। ਜੇ ਹੁਣ ਪਹਿਲਾਂ ਹੀ ਭਾਂਡਾ ਭਰਿਆ ਹੋਵੇਗਾ ਤੇ ਉਹਦੇ ਵਿੱਚ ਕੀ ਪਾ ਸਕਦੇ, ਕੋਈ ਵਸਤੂ ਨਾ ਪਹਿਲਾਂ ਹੀ ਭਰਿਆ। ਗੁਰੂ ਮਹਾਰਾਜ ਕਹਿੰਦੇ ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਉਹਨੂੰ ਪਾਸੇ ਕਰਨਾ ਪਏਗਾ, ਭਾਂਡਾ ਖਾਲੀ ਕਰਨਾ ਪਏਗਾ। ਜੇ ਆਪਾਂ ਕਹਿੰਦੇ ਮੈਨੂੰ ਤਾਂ ਸਭ ਕੁਝ ਆਉਂਦਾ, ਮੈਂ ਤਾਂ ਨਹੀਂ, ਗੁਰੂ ਮਹਾਰਾਜ ਕਹਿੰਦੇ ਭਾਂਡਾ ਖਾਲੀ ਲੈ ਕੇ ਅਸੀਂ ਉਹਦੇ ਕੋਲ ਸਿੱਖ ਲਈਏ। ਮੈਂ ਕੱਲ੍ਹ ਬੇਨਤੀ ਕੀਤੀ ਸੀ, ਕਿਉਂਕਿ ਮਨ ਜਿਹੜਾ ਅਸੀਂ ਜਦੋਂ ਪਾਠ ਕਰਦੇ ਹਾਂ, ਹੁਣ ਦੋ ਬੰਦੇ ਵੈਸੇ ਗੱਲ ਕਰਦੇ ਤੇ ਗੱਲ ਕੋਈ ਸਮਝ ਨਹੀਂ ਲੱਗੇਗੀ।
ਇੱਕ ਬੰਦਾ ਵੀ ਬੋਲਦਾ, ਸਾਹਮਣੇ ਵਾਲਾ ਵੀ ਬੋਲਦਾ ਪਿਆ, ਤੇ ਗੱਲ ਥੋੜ੍ਹੀ ਸਮਝ ਲੱਗਦੀ ਹੈ। ਇੱਕ ਨੂੰ ਤਾਂ ਚੁੱਪ ਹੋਣਾ ਪੈਂਦਾ ਨਾ, ਵੀ ਆਪਾਂ ਬਾਰ-ਬਾਰ ਕਹਿੰਦੇ ਭਾਈ ਮੇਰੀ ਗੱਲ ਸੁਣ ਪਹਿਲੋਂ, ਉਹ ਕਹਿੰਦਾ ਮੇਰੀ ਗੱਲ ਸੁਣ। ਤੇ ਇਸੇ ਤਰ੍ਹਾਂ ਜਿੱਥੇ ਬਾਣੀ ਪੜ੍ਹਦੇ ਹਾਂ ਸਾਡਾ ਮਨ ਬੋਲਣ ਲੱਗ ਜਾਂਦਾ। ਹੁਣ ਉਹ ਬੋਲਦਾ ਪਿਆ, ਸਾਡਾ ਮਨ ਤੇ ਜ਼ਬਾਨ ਸਾਡੀ ਪਾਠ ਕਰਦੀ ਪਈ ਹੈ, ਤੇ ਕਿੱਥੇ ਗੱਲ ਬਣਨੀ ਹੈ। ਤੇ ਉਹਨੂੰ ਸੁਣਨਾ, ਮਨ ਮਨ ਸੁਣਨ ਲੱਗ ਜਾਏਗਾ ਤਾਂ ਫਿਰ ਗੁਰੂ ਮਹਾਰਾਜ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਮੰਨ ਜਾਏ, ਜੇ ਮੰਨ ਗਿਆ। ਜਪਜੀ ਸਾਹਿਬ ਤਾਂ ਕੀਤਾ ਹੁੰਦਾ ਤੇ ਜਿੰਨੀ ਵਾਰੀ ਪੜ੍ਹਿਆ ਹੁੰਦਾ, ਕੁਦਰਤ ਕਵਣ ਕਹਾਂ ਵਿਚਾਰ, ਪੜ੍ਹਿਆ ਤਾਂ ਸੀ ਕਿ ਪੁੱਛ ਲਵੇ ਵੀ ਕਿੰਨੀ ਵਾਰੀ ਪੜ੍ਹਿਆ ਸੀ, ਚਾਰ ਵਾਰੀ ਆਉਂਦਾ ਹੈ। ਤੇ ਪੜ੍ਹਿਆ ਸੀ, ਭਾਵੇਂ ਪਾਠ ਕਰ ਲਿਆ ਤੇ ਪਰ ਮਨ ਨੇ ਨਹੀਂ ਸੁਣਿਆ, ਤੇ ਸਮਝਾਉਣਾ ਤੈਨੂੰ ਸੀ। ਕਹਿੰਦੇ ਮਨ ਸਮਝਾਵਣ ਕਾਰਨੇ ਕਸ਼ਕ ਪੜ੍ਹੀਏ ਗਿਆਨ। ਤੇ ਇਹ ਭਾਂਡਾ ਸਿੱਧਾ ਲੈ ਕੇ ਜਦੋਂ ਆਉਂਦੇ ਆ ਤੇ ਉਹ ਗੁਰੇ ਵਿੱਚ ਵਸਤੂ ਪੈ ਜਾਂਦੀ ਹੈ। ਨਾਮ ਸਮਾਵੈ ਜੋ ਭਾਂਡਾ ਹੋਏ, ਉਂਦੈ ਭਾਂਡੇ ਟਿਕੇ ਨਾ ਕੋਏ। ਗੁਰ ਸ਼ਬਦੀ ਮਨ ਨਾਮ ਨਿਵਾਸ। ਗੁਰੂ ਕੇ ਸ਼ਬਦ ਵਿੱਚ ਜੁੜਿਆ ਹੀ ਮਨ ਦੇ ਵਿੱਚ ਨਾਮ ਦਾ ਨਿਵਾਸ ਹੁੰਦਾ। ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਸਤਿਗੁਰੂ ਇਹ ਵੀ ਦੱਸ ਰਹੇ, ਕਹਿੰਦੇ ਸੱਚਾ ਭਾਂਡਾ ਕਿਹੜਾ? ਜਿਹਦੇ ਅੰਦਰ ਸ਼ਬਦ ਦੀ ਪਿਆਸ ਹੈ। ਤੁਹਾਡੇ ਅੰਦਰ ਪਿਆਸ ਹੈ ਨਾ, ਸੰਗਤ ਕਰਦੇ ਹੋ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ। ਜਿਨ੍ਹਾਂ ਨੂੰ ਪਿਆਸ ਹੈ ਉਹੀ ਆਏਗਾ, ਸੰਗਤ ਕਰੇਗਾ, ਸੰਗ ਗੁਰੂ ਮਹਾਰਾਜ ਦੇ ਬਚਨ ਸੁਣੇਗਾ, ਕੀਰਤਨ ਸੁਣੇਗਾ। ਤੇ ਉਹਦੇ ਜਿਹਦੇ ਅੰਦਰ ਪਿਆਸ ਹੈ, ਹੁਣ ਜਿਹਨੂੰ ਪਿਆਸ ਹੀ ਨਾ ਹੋਵੇ ਤੁਸੀਂ ਧੱਕੇ ਨਾਲ ਪਾਣੀ ਥੋੜ੍ਹੇ ਪਿਲਾ ਸਕਦੇ ਹੋ, ਜਿਹਨੂੰ ਭੁੱਖ ਹੀ ਨਾ ਹੋਵੇ ਉਹਨੂੰ ਰੋਟੀ ਥੋੜ੍ਹੇ ਖਿਲਾ ਸਕਦੇ। ਉਹਨਾਂ ਨੂੰ ਜਿਹਨਾਂ ਨੂੰ ਪਿਆਸ ਹੈ ਉਹ ਤਾਂ ਹਰੇਕ ਹੀਲੇ ਦੇ ਨਾਲ, ਹਰੇਕ ਯਤਨ ਦੇ ਨਾਲ ਇਹ ਸਮਾਂ ਲੱਭਣਗੇ ਵੀ ਕਦੋਂ ਸੰਗਤ ਮਿਲ ਜਾਏ, ਕਦੋਂ ਅਸੀਂ ਸਤਿਗੁਰੂ ਮਹਾਰਾਜ ਦੇ ਬਚਨ ਸੁਣ ਲਈਏ। ਤੇ ਜਿਨ੍ਹਾਂ ਦੇ ਗੁਰੂ ਮਹਾਰਾਜ ਕਹਿੰਦੇ ਨਾਨਕ ਸੱਚ ਭਾਂਡਾ, ਉਹ ਸੱਚਾ ਭਾਂਡਾ ਜਿਸ ਸ਼ਬਦ ਪਿਆਸ, ਜਿਹਦੇ ਅੰਦਰ ਸ਼ਬਦ ਦੀ ਪਿਆਸ। ਤੇ ਉਹਨਾਂ ਦੇ ਅੰਦਰ ਪਿਆਸ ਸੀ, ਬੜੇ ਸੁੱਕੇ ਪਏ ਸੀ ਹਿਰਦੇ ਉਹਨਾਂ ਲੋਕਾਂ ਦੇ। ਪਾਤਸ਼ਾਹ ਨੇ ਹਰਿਆਵਲ ਵਰਤਾ ਦਿੱਤੀ। ਇੱਕ ਤਾਂ ਹੁੰਦਾ ਨਾ, ਇੱਕ ਕਹਾਵਤ ਆਪਾਂ ਸੁਣੀ ਹੈ ਵੀ ਪਿਆਸਾ ਖੂਹ ਦੇ ਕੋਲ ਜਾਂਦਾ ਹੈ, ਪਰ ਗੁਰੂ ਨਾਨਕ ਸਾਹਿਬ ਐਸਾ ਸਾਗਰ ਸੀ, ਐਸਾ ਗੁਣਾਂ ਦਾ ਸਾਗਰ ਸੀ, ਜਾ ਜਾ ਕੇ ਕੁੰਡੇ ਖੜਕਾ ਖੜਕਾ ਕੇ ਗੁਰੂ ਮਹਾਰਾਜ ਨੇ ਰਹਿਮਤਾਂ ਵੰਡੀਆਂ। ਆਓ ਭਾਈ ਲੈ ਲਓ, ਦਿੱਤੀਆਂ ਨਾ ਰਹਿਮਤਾਂ ਕੀਤੀਆਂ ਗੁਰੂ ਪਾਤਸ਼ਾਹ ਨੇ। ਤੇ ਜਿਨ੍ਹਾਂ ਨੇ ਫਿਰ ਇੱਕ ਵਾਰੀ ਪੀਤਾ ਤੇ ਉਹਨਾਂ ਦਾ ਜੀਵਨ ਪਵਿੱਤਰ ਹੋ ਗਿਆ। ਸਤਿਗੁਰੂ ਕਹਿੰਦੇ ਪਰ ਇਹ ਜਿਹੜਾ ਯਤਨ ਜਿਹੜਾ ਹੈ, ਅੰਦਰ ਪਿਆਸ ਜਿਹੜੀ ਸਾਡੇ ਜਾਗੀ ਹੈ, ਉਹਦਾ ਇੱਕੋ ਸਾਧਨ ਹੈ ਤੇ ਜਦੋਂ ਅਸੀਂ ਗੁਰੂ ਕੀ ਸੰਗਤ ਕਰਦੇ ਹਾਂ। ਇਹ ਸ਼ਬਦ ਦਾ ਜਿਹੜਾ ਰਹਾਉ ਦਾ ਬੰਦ ਉਹਦੇ ਵਿੱਚ ਸਤਿਗੁਰੂ ਕਹਿੰਦੇ ਕਰਮ ਹੋਵੇ ਸਤ ਸੰਗ ਮਿਲਾਏ। ਇਹ ਨਹੀਂ ਕਿ ਮੈਂ ਆਪਣੇ ਯਤਨ ਨਾਲ ਆਇਆ, ਇਹ ਗੁਰੂ ਮਹਾਰਾਜ ਤੇਰੀ ਕਿਰਪਾ ਦੇ ਨਾਲ ਆਇਆ। ਸੰਗਤ ਹੁੰਦੀ ਹੈ ਉਹਦੀ ਰਹਿਮਤ ਨਾਲ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ।
ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੋ ਥਾਂ। ਇਸ ਥਾਂ ਤੇ ਬੈਠ ਕੇ, ਕਿਉਂਕਿ ਇੱਥੇ ਪਰਮੇਸ਼ਰ ਵਸਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਇਹ ਬਹੁਤ ਭਾਗਾਂ ਵਾਲੀ ਗੱਲ ਹੈ ਕਿ ਜੇ ਕਿਸੇ ਨੇ ਘਰ ਪ੍ਰਕਾਸ਼ ਕੀਤਾ ਹੈ, ਚਲੋ ਗੁਰੂ ਮਹਾਰਾਜ ਦੀ ਰਹਿਮਤ ਹੈ, ਗੁਰੂ ਸਾਹਿਬ ਦੇ ਬਚਨ ਹੈ ਕਿ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਪਰ ਸੰਗਤ ਤੋਂ ਬਿਨਾਂ ਜੀਵਨ ਦੇ ਵਿੱਚ ਕਦੇ ਵੀ ਤਰੱਕੀ ਨਹੀਂ ਆ ਸਕਦੀ, ਸਫਲਤਾ ਨਹੀਂ ਆ ਸਕਦੀ। ਉੱਤਮ ਸੰਗਤ ਉੱਤਮ ਹੋਵੇ। ਜਦੋਂ ਅਸੀਂ ਸ੍ਰੇਸ਼ਟ ਸੰਗਤ ਕਰਦੇ ਹਾਂ, ਸਾਡਾ ਜੀਵਨ ਵੀ ਸ੍ਰੇਸ਼ਟ ਬਣਦਾ ਹੈ। ਕਰਮ ਹੋਵੇ ਸਤ ਸੰਗ ਮਿਲਾਏ, ਹਰ ਗੁਣ ਗਾਵੇ ਬੈਸ ਥੋ ਥਾਏ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਤੁਹਾਡੇ ਤੇ ਰਹਿਮਤ ਭਰਿਆ ਰੱਖਣ। ਅਰਦਾਸ ਹੈ ਸਤਿਗੁਰੂ ਜੀ ਤੁਹਾਡੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।